ਦੱਸ ਕੇ ਜਿਹੜਾ ਅੱਜ ਕਬੱਡੀ ਕੱਪ ਕਰਵਾਇਆ ਗਿਆ ਤੇ ਕਿਹਨਾਂ ਦੇ ਸਹਿਯੋਗ ਨਾਲ?
ਕਿਹੜੇ ਪਿੰਡ 'ਚ ਕਰਾਇਆ ਗਿਆ ਤੇ ਕਿਹੜੇ ਸਹਿਯੋਗ ਨਾਲ ਕਰਾਇਆ ਗਿਆ?
ਹਾਂਜੀ, ਮੇਰਾ ਨਾਮ ਅਰਸ਼ਦੀਪ ਸਿੰਘ ਗਿੱਲ ਹੈ ਜੀ। ਇਹ ਕਬੱਡੀ ਕੱਪ ਪਿੰਡ ਹਰਦੋ ਰਤਨ ਵਿੱਚ ਹੋਇਆ ਆ, ਜਿਹਦੇ ਗੋਲਡਨ ਸਪਾਂਸਰ ਜੱਸਾ ਗਿੱਲ USA ਵਾਲਾ ਆ, ਜਿਨ੍ਹਾਂ ਦੇ ਛੋਟੇ ਬ੍ਰਦਰ ਆ ਸੰਨੀ ਗਿੱਲ ਤੇ ਇਹਨਾਂ ਦੇ ਜੱਸੇ ਗਿੱਲ ਦੇ ਫਾਦਰ ਸਾਹਿਬ ਆ ਸਰਦੂਲ ਸਿੰਘ ਜੀ। ਇਹ ਪਿੰਡ ਦੀ ਸਰਪੰਚੀ ਵੀ ਇਹਨਾਂ ਲਈ ਆ ਤੇ ਹਰ ਸਾਲ ਹੀ ਗੋਲਡਨ ਸਪਾਂਸਰ ਹੁੰਦਾ ਹੈ ਜੱਸਾ ਗਿੱਲ USA ਵਾਲਾ। ਬਾਕੀ ਆਪਣੇ ਪਿੰਡ ਦੇ 8-9 ਮੁੰਡੇ ਅਮਰੀਕਾ ਆ, ਜਿਹੜੇ ਬਹੁਤ ਹੀ ਜ਼ਿਆਦਾ ਸਾਥ ਦਿੰਦੇ ਆ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਵਿੱਚ। ਹਾਂਜੀ,
ਕੀ ਕਹਿਣਾ ਚਾਹੋਗੇ, ਕਿ ਸੁਨੇਹਾ ਕੀ ਦੇਣਾ ਚਾਹੋਗੇ ਕਬੱਡੀ ਦੇ ਬਾਰੇ?
ਸੁਨੇਹਾ ਇਹੋ ਹੀ ਆ ਜੀ, ਵੇਖੋ ਜਿੰਨੇ ਸਾਡੇ ਭਰਾ ਬਾਹਰ ਆ ਉਹਨਾਂ ਦੀ ਇਹੋ ਹੀ ਆ ਕਿ ਜਿਹੜੇ ਮੁੰਡੇ ਨਸ਼ਾ ਛੱਡ ਕੇ ਉਹ ਗਰਾਊਂਡ ਵੱਲ ਵਧਣਾ। ਜਿਹੜੀ ਗਰਾਊਂਡ ਦੇ ਵਿੱਚ ਕੱਪ ਹੋਇਆ ਆ, ਇਹ ਵੀ ਜੱਸੇ ਗਿੱਲ ਨੇ ਆਪਣੀ ਜੱਦੀ ਜ਼ਮੀਨ ਜਿਹੜੀ ਆ ਗਰਾਊਂਡ ਨੂੰ ਦਿੱਤੀ ਆ, ਵੀ ਪਿੰਡ ਦੀ ਪੰਚਾਇਤੀ ਗਰਾਊਂਡ ਨਹੀਂ ਕੋਈ ਹੈਗੀ, ਵੀ ਮੁੰਡੇ ਗਰਾਊਂਡ ਦੇ ਵਿੱਚ ਆਣ ਕੇ ਖੇਡਣ ਤੇ ਜਿਹੜਾ ਵੱਧ ਚੜ੍ਹ ਕੇ ਅੱਗੇ ਨਾਮ ਰੋਸ਼ਨ ਕਰਨ ਆਪਣਾ।
ਜੇਤੂ ਖਿਡਾਰੀ ਨੂੰ ਕੀ ਇਨਾਮ ਦਿੱਤੇ ਗਏ ਜੀ?
ਜੇਤੂ ਖਿਡਾਰੀਆਂ ਨੂੰ ਆਪਣਾ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਜਿਹੜਾ ਮੈਚ ਸੀ, ਉਹਨਾਂ ਨਾਲ ਸਿੱਧਾ ਕੰਟਰੈਕਟ ਹੀ ਹੁੰਦਾ ਆ, ਤੇ ਬੈਸਟ ਰੇਡਰ ਜਿਹੜਾ ਜਾਫੀ ਸੀ ਉਹਨਾਂ ਨੂੰ 51-51 ਹਜ਼ਾਰ ਦਿੱਤਾ ਗਿਆ ਆ। ਅੰਡਰ 21 ਦੀਆਂ ਨੂੰ 51-5100 ਰੁਪਈਆ ਦਿੱਤਾ ਗਿਆ ਆ ਜੀ। ਹਾਂਜੀ
ਕੀ ਲੱਗਦਾ ਨਹੀਂ ਪਿੰਡ ਦਾ ਮਾਣ ਜਿਹੜਾ ਵਾ ਵਧਾਇਆ ਵਾ USA ਜਾ ਕੇ ਦਾ?
ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਜਿੰਨੇ ਨੂੰ
ਵੇਖੋ ਉਹਨਾਂ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਆ। ਪਿੰਡ ਦੀ ਸਰਪੰਚੀ 'ਚ ਵੀ ਉਹਨਾਂ ਇਹੋ ਕਿਹਾ ਵੀ ਆਪਾਂ ਸਰਪੰਚੀ ਲੈਣੀ, ਸਹਿਮਤੀ ਨਾਲ ਸਰਪੰਚੀ ਲਈ ਆ ਜੀ। ਸੰਨੀ ਨੂੰ ਸਰਪੰਚ ਬਣਾਇਆ ਆ ਤੇ ਸਾਡੀ ਇਹੋ ਹੀ ਕੋਸ਼ਿਸ਼ ਆ ਵੀ ਆਉਣ ਵਾਲੇ 5 ਸਾਲਾਂ ਦੇ ਵਿੱਚ ਅਸੀਂ ਪਿੰਡ ਦਾ ਮੂੰਹ ਬਦਲਾਂਗੇ। ਆਉਣ ਵਾਲੇ ਸਾਲ ਦੇ ਵਿੱਚ ਵੀ ਸਾਡੀ ਕੋਸ਼ਿਸ਼ ਆ ਵੀ ਜਿੱਦਾਂ ਤੁਸੀਂ ਅੱਜ ਵੇਖਿਆ ਤੋਂ ਹੋਰ ਵਧੀਆ ਪ੍ਰਬੰਧ ਕੀਤੇ ਜਾਣਗੇ, ਜਿਹੜੇ ਰਾਹ ਦੇ ਵਿੱਚ ਕੋਈ ਗੜਬੜੀ ਆਈ ਆ ਉਹਨੂੰ ਵਧੀਆ ਤਰੀਕੇ ਨਾਲ ਹੋਰ ਕੀਤਾ ਜਾਊਗਾ ਜੀ।
ਤੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਨਸ਼ੇ ਵੱਲ ਤੁਰ ਪਏ ਨੌਜਵਾਨ?
ਵੀਰ ਜੀ, ਉਹਨਾਂ ਨੂੰ ਇਹੀ ਸਾਡਾ ਸੁਨੇਹਾ ਵੀ ਨਸ਼ਾ ਛੱਡੋ, ਗੇਮਾਂ ਵੱਲ ਵਧੋ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਕਿਉਂਕਿ ਨਸ਼ਾ ਨੇ ਬਹੁਤ ਘਰ ਉਜਾੜੇ, ਸਾਡੇ ਪਿੰਡ ਵੀ ਇਹ ਬਹੁਤ ਜ਼ਿਆਦਾ ਆ। ਸਾਰਿਆਂ ਨੂੰ ਇਹੋ ਬੇਨਤੀ ਆ ਕਿ ਨਸ਼ਾ ਛੱਡ ਕੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਗੇਮਾਂ ਵੱਲ ਵਧੋ ਜੀ।
ਕਿ ਤਾਂ ਮੁੱਖ ਮਹਿਮਾਨ ਅੱਜ ਕਿਹੜੇ ਕਿਹੜੇ ਰਹੇ ਤਾਂ ਜਿਹੜਾ ਅੱਜ ਕਬੱਡੀ ਕੱਪ ਕਰਵਾਇਆ ਗਿਆ, ਕਿਸ ਤਰ੍ਹਾਂ ਕਰਵਾਇਆ ਗਿਆ?
ਮੇਰਾ ਨਾਮ ਜੈਪਾਲ ਸਿੰਘ ਹੈ ਜੀ, ਹਰਦੋ ਰਤਨ ਤੋਂ। ਅਤੇ ਆਪਣਾ ਪੰਜਵਾਂ ਕਬੱਡੀ ਕੱਪ ਸੀ। ਬਾਕੀ ਅਰਸ਼ਦੀਪ ਸਾਰਾ ਕੁਝ ਦੱਸ ਹੀ ਚੁੱਕਿਆ ਤੁਹਾਨੂੰ, ਜਿਹੜੇ ਜਿਹੜੇ ਵੀਰਾਂ ਦਾ ਮਤਲਬ ਕਿ ਮੇਨ ਸਹਿਯੋਗ ਰਿਹਾ ਵਾ। USA, Australia, UK ਵਾਲੇ ਸਾਰੇ ਭਰਾਵਾਂ ਦਾ ਵੀ ਮਤਲਬ ਕਿ ਬਹੁਤ ਸਹਿਯੋਗ ਆ। NRIਆਂ ਵੀਰਾਂ ਕਰਕੇ ਇਹੋ ਜਿਹੇ ਮੇਲੇ ਹੁੰਦੇ ਆ ਜੀ। ਅਤੇ ਵਧੀਆ, ਬਾਕੀ ਬਹੁਤ ਵਧੀਆ ਰਿਹਾ, ਮਤਲਬ ਕਿ 8 ਕਲੱਬਾਂ ਖੇਡੀਆਂ ਵਾ, ਉਹ 'ਚ ਚੋਟੀ ਦੇ ਪਲੇਅਰ ਵੀ ਪਹੁੰਚੇ ਸੀ। ਅਤੇ ਅਸੀਂ ਇਹੋ ਕਹਿੰਦਾ ਵੀ ਮਤਲਬ ਕਿ ਮੇਲੇ ਇੱਦਾਂ ਦੇ ਹੋਣੇ ਚਾਹੀਦੇ, ਸਾਡਾ ਸੱਭਿਆਚਾਰ ਆ। ਇੱਦਾਂ ਦੇ ਮੇਲੇ ਹੋਣਗੇ ਤਾਂ ਮੰਨ ਲਓ ਵੀ ਆਪਾਂ ਨੂੰ ਨੌਜਵਾਨਾਂ ਨੂੰ ਸੇਧ ਮਿਲਦੀ ਹੈ ਜੀ, ਨਸ਼ੇ ਛੱਡ ਕੇ ਜਿੱਦਾਂ ਸ਼ੌਂਕ ਪੈਦਾ ਹੁੰਦਾ ਵਾ। ਅਤੇ ਨਾਲੇ ਸਾਡਾ ਸੱਭਿਆਚਾਰ ਇਹ ਮੇਲੇ ਜ਼ਰੂਰੀ ਹੈ, ਕਬੱਡੀ ਕੱਪ ਵੀ ਜ਼ਰੂਰੀ ਕਰਾਉਣੇ।
ਜਿਹੜੇ ਸਾਡੇ ਪਿੰਡ ਦੇ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਜਾ ਕੇ ਉੱਥੇ ਤਰੱਕੀਆਂ ਕਰ ਰਹੇ ਨੇ, ਮੱਲਾਂ ਮਾਰ ਰਹੇ ਨੇ, ਕੀ ਲੱਗਦਾ ਨਹੀਂ ਤੁਹਾਡੇ ਇਲਾਕੇ ਦਾ ਨਾਂ, ਤੁਹਾਡੇ ਬਾਬੇ ਦਾ ਨਾਂ ਰੋਸ਼ਨ ਕਰ ਰਹੇ ਨੇ ਨੌਜਵਾਨ?
ਬਹੁਤ ਜ਼ਿਆਦਾ ਜੀ ਰੋਸ਼ਨ ਕੀਤਾ, ਬਹੁਤ ਜ਼ਿਆਦਾ। ਤੁਹਾਨੂੰ ਪਤਾ ਵੀ ਅੱਜ ਹਰ ਕੋਨੇ ਕੋਨੇ 'ਤੇ ਹਰਦੋ ਰਤਨ ਦਾ ਨਾਮ ਗੂੰਜਿਆ ਜੀ। ਇਹ ਉਹਨਾਂ ਦੀ ਬਦੌਲਤ NRI ਮੁੰਡਿਆਂ ਕਰਕੇ ਹੀ ਹੈ ਜੀ।
ਕਹਿੰਦੇ USA 'ਚ ਸਭ ਤੋਂ ਛੋਟੀ ਉਮਰ 'ਚ ਨੌਜਵਾਨ ਗਏ ਪਿੰਡ ਤੋਂ।
ਹਾਂਜੀ ਹਾਂਜੀ, ਬਿਲਕੁਲ ਸੱਚੀ ਗੱਲ ਹੈ ਜੀ।
ਤੇ ਜਿਹੜੇ ਨੌਜਵਾਨ ਨੇ ਨਸ਼ੇ ਵੱਲ ਰਾਹ ਤੁਰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਤੇ ਉਹ ਸੁਨੇਹਾ ਦੇਣਾ ਚਾਹੁੰਦੇ, ਜਿੱਦਾਂ ਇੱਕ ਤਾਂ ਜਿੱਦਾਂ ਸਭ ਤੋਂ ਜ਼ਰੂਰੀ ਹੁੰਦੀ ਪਿੰਡ ਦੇ ਵਿੱਚ ਗਰਾਊਂਡ, ਜਿੱਦਾਂ ਹੁਣ ਸਾਡੇ ਇਹਨਾਂ ਨੇ ਸਰਪੰਚ ਸਾਹਿਬ ਉਹਨਾਂ ਨੇ ਉਪਰਾਲਾ ਕੀਤਾ ਵਾ ਵੀ ਇੱਕ ਕਿੱਲਾ ਜ਼ਮੀਨ ਦੇ ਪਿੰਡ ਨੂੰ ਗਰਾਊਂਡ ਦਿੱਤੀ, ਬੜੀ ਵਧੀਆ ਸ਼ਲਾਘਾਯੋਗ ਗੱਲ ਆ। ਇਸੇ ਤਰ੍ਹਾਂ ਮੰਨ ਲਓ ਪਿੰਡ ਦੇ ਵਿੱਚ ਜਿੱਦਾਂ ਗਰਾਊਂਡ ਹੋਣੀ ਜ਼ਰੂਰੀ, ਜਦੋਂ ਗਰਾਊਂਡ ਹੋਊਗੀ ਹਰ ਇੱਕ ਦਾ ਫਿਰ ਧਿਆਨ ਹੋਊਗਾ ਗੇਮ ਦੇ ਵਿੱਚ ਅਤੇ ਨਸ਼ਿਆਂ ਤੋਂ ਹਟਣਗੇ, ਅਤੇ ਜੇ ਵਿਹਲੇ ਬੈਠੇ ਰਹਿਣਗੇ ਤਾਂ ਵਿਹਲਾ ਪਾਣੀ ਨਸ਼ੇ ਦਾ ਕਾਰਨ ਹੈ। ਇਸ ਕਰਕੇ ਹਰ ਪਿੰਡ ਦੇ ਵਿੱਚ ਗਰਾਊਂਡ ਵੀ ਜ਼ਰੂਰੀ ਆ। ਅਤੇ ਬਾਕੀ ਅਸੀਂ ਮੰਗ ਕਰਦੇ ਹਾਂ ਸਰਕਾਰ ਅਗਾੜੀ ਕਿ ਜਿੱਦਾਂ ਹੁਣ ਸਾਨੂੰ ਜ਼ਮੀਨ ਕਿੱਲਾ ਇੱਕ ਪਿੰਡ ਨੂੰ ਮਤਲਬ ਕਿ ਇਹਨਾਂ ਦਾਨ ਕੀਤੀ ਆ, ਉਹਦੇ ਵਿੱਚ ਉਹਨੂੰ ਵਧੀਆ ਸਟੇਡੀਅਮ ਬਣਾ ਕੇ ਦਿੱਤਾ ਜਾਵੇ।
ਕੀ ਲੱਗਦਾ ਜਿਸ ਤਰ੍ਹਾਂ ਦੇ ਸਰਪੰਚ ਨੇ, ਛੋਟੀ ਉਮਰ ਦੇ ਨੇ, ਪੜ੍ਹੇ ਲਿਖੇ ਨੇ, ਕੀ ਲੱਗਦਾ ਇਸ ਤਰ੍ਹਾਂ ਦੇ ਸਰਪੰਚ ਨੌਜਵਾਨ ਨੂੰ ਅੱਗੇ ਆਉਣਾ ਚਾਹੀਦਾ, ਮੌਕਾ ਦੇਣਾ ਚਾਹੀਦਾ?
ਹਾਂਜੀ, ਚਾਹੀਦੇ ਆ ਜੀ, ਚਾਹੀਦੀ ਇੱਦਾਂ ਦੇ ਨਵੀਂ ਸੋਚ ਵਾਲੇ ਸਰਪੰਚ ਹੀ ਚਾਹੀਦੇ ਆ ਜੀ। ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀ ਮਤਲਬ ਕਿ ਪੰਚਾਇਤ ਦਾ, ਇਹਨਾਂ ਦਾ ਸਨੀ ਸਰਪੰਚ ਦਾ, ਇਹਨਾਂ ਦਾ ਵੀਰ ਜਿਹੜਾ USA Jassa Gill, ਬਾਕੀ ਜਿੰਨੇ ਵੀ ਸਾਰੇ ਭਰਾ ਆ USA, ਕਾਫੀ ਮੇਰੇ ਹਿਸਾਬ ਨਾਲ 7 ਤੋਂ 8 ਮੁੰਡੇ ਜਿਹੜੇ ਸਾਡੇ ਪਿੰਡ ਦੇ ਕਾਫੀ USA ਗਏ, ਆਸਟ੍ਰੇਲੀਆ ਵੀ, ਸਾਰੇ NRI ਵੀਰ ਭਰਾ ਬੜਾ ਸਹਿਯੋਗ ਦਿੰਦੇ ਆ ਜੀ, ਉਹਨਾਂ ਦੇ ਸਹਿਯੋਗ ਨਾਲ ਹੀ ਹੁੰਦਾ ਇਹ।
ਅਸੀਂ ਦੇਖਿਆ ਤੁਸੀਂ ਅੱਜ ਕਬੱਡੀ ਜਿਹੜੀ ਸੀ ਲੱਖਾਂ 'ਚ ਕਰ ਦਿੱਤੀ ਗਈ ਅੱਜ, ਸੋਨੇ ਦੀਆਂ ਬੁੰਦੀਆਂ ਤੱਕ ਜਿਹੜੀਆਂ ਦਿੱਤੀਆਂ ਗਈਆਂ ਨੇ ਮਾਨ ਸਨਮਾਨ ਵਿੱਚ।
ਹਾਂਜੀ ਹਾਂਜੀ, ਇਹੋ ਜੀ ਪਹਿਲਾਂ ਤੁਹਾਨੂੰ ਪਤਾ ਪਹਿਲਾਂ ਤਾਂ ਕੋਈ ਨਹੀਂ ਮੁੱਲ ਹੈਗਾ ਕਬੱਡੀ ਦਾ, ਅਤੇ ਹੁਣ ਤਾਂ ਤੁਹਾਨੂੰ ਪਤਾ ਲੱਖਾਂ ਕਰੋੜਾਂ 'ਚ ਚੱਲ ਗਈ ਹੈ ਜੀ, ਲੱਖਾਂ 'ਚ ਨਹੀਂ ਕਰੋੜਾਂ 'ਚ ਚੱਲ ਗਈ ਕਬੱਡੀ। ਅਤੇ ਇਸੇ ਤਰ੍ਹਾਂ ਵਧੀਆ ਉਹਨਾਂ ਦੇ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ ਉਹਨਾਂ ਨੂੰ। ਅਸੀਂ ਬਹੁਤ ਖੁਸ਼ ਹਾਂ ਜੀ।
ਭਾਜੀ, ਕਿਹਨਾਂ ਦੀ ਯਾਦ ਵਿੱਚ ਕਰਵਾਇਆ ਗਿਆ ਅੱਜ ਟੂਰਨਾਮੈਂਟ ਤੇ ਸੰਗਤ ਦਾ ਕਿੱਦਾਂ ਦਾ ਸਹਿਯੋਗ ਰਿਹਾ ਪਿੰਡ ਵਾਸੀਆਂ ਦਾ?
ਇਹ ਜੀ ਸਾਡੇ ਬਹੁਤ ਹੀ ਮਹਾਨ ਤਪਸਵੀ ਧੰਨ ਧੰਨ ਬਾਬਾ ਗੁੜੀਆ ਸਾਹਿਬ ਜੀ ਦੀ ਯਾਦਗਾਰੀ ਲਈ ਪੰਜਵਾਂ ਕਬੱਡੀ ਕੱਪ ਕਰਵਾਇਆ ਗਿਆ ਵਾ। ਸਾਡੇ ਪਿੰਡ ਦੇ ਵਿੱਚ ਮਤਲਬ ਕਿ ਅਸਥਾਨ ਹੈ, ਗੁਰਦੁਆਰਾ ਸਾਹਿਬ ਹੈ ਜੀ ਬਾਬਾ ਗੁੜੀਆ ਸਾਹਿਬ ਜੀ ਦਾ, ਉਹਨਾਂ ਦੀ ਯਾਦ ਵਿੱਚ ਕਰਵਾਇਆ ਗਿਆ ਵਾ ਜੀ।
ਠੀਕ ਹੈ।
ਹਾਂਜੀ।